ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਪੰਜਾਬ ਸਰਕਾਰ ਨੂੰ ਬਾਰਡਰ ਏਰੀਆ ਹੋਣ ਦੇ ਨਾਤੇ ਸਤਰਕ ਹੋਣ ਦੀ ਅਪੀਲ ਕੀਤੀ, ਤਾਂ ਜੋ ਇੱਥੇ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ।
ਇਸ ਤਰ੍ਹਾਂ ਕਿ ਪੰਜਾਬ ਦੀ ਸਰਕਾਰ ਨੂੰ ਵੀ ਸਜਗ ਤੇ ਸਤਰਕ ਰਹਿਣਾ ਪਏਗਾ। ਸਾਡਾ ਬਾਰਡਰ ਬਿਲਕੁਲ ਪਾਕਿਸਤਾਨ ਦੇ ਨਾਲ ਲੱਗਦਾ ਔਰ ਪਾਕਿਸਤਾਨ ਰੋਜ਼ ਸਾਜ਼ਿਸ਼ਾਂ ਖੇਲ ਰਿਹਾ। ਉਹਨਾਂ ਸਾਜ਼ਿਸ਼ਾਂ, ਸ਼ੜਯੰਤਰਾਂ ਨੂੰ ਨਿਸ਼ਫਲ ਕਰਨਾ ਪਏਗਾ। ਜਿਹੜੇ ਲੋਕ ਹਥਿਆਰ ਭੇਜ ਰਹੇ ਨੇ, ਡਰੱਗ ਭੇਜ ਰਹੇ ਨੇ ਔਰ ਜਿਹੜੇ ਉਹਨਾਂ ਨੂੰ ਰਿਸੀਵ ਕਰ ਰਹੇ, ਦੋਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ। ਔਰ ਪੰਜਾਬ ਦੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਪਹਿਲੇ ਹੀ 6 ਮਹੀਨਿਆਂ ਤੋਂ ਲਗਾਤਾਰ ਡੇਢ ਦਰਜਨ ਤੋਂ ਜ਼ਿਆਦਾ ਗ੍ਰਨੇਡ ਹਮਲੇ ਹੋ ਚੁੱਕੇ। ਲਾਅ ਐਂਡ ਆਰਡਰ ਦੀ ਸਥਿਤੀ ਪਹਿਲੇ ਹੀ ਪੰਜਾਬ 'ਚ ਵਿਗੜੀ ਹੋਈ। ਆਤੰਕੀ ਆਤੰਕ ਫੈਲਾਉਣ ਦਾ ਕੰਮ ਕਰ ਰਹੇ। ਇਸ ਵਿੱਚ ਪੰਜਾਬ ਦੀ ਸਰਕਾਰ ਨੂੰ ਮੈਂ ਬੇਨਤੀ ਕਰਾਂਗਾ ਕਿ ਪੰਜਾਬ ਦੇ ਨਾਗਰਿਕਾਂ ਦੀ ਸੁਰੱਖਿਆ ਵਾਸਤੇ ਸਤਰਕ ਵੀ ਰਵੇ, ਸਜਗ ਵੀ ਰਵੇ ਔਰ ਕਠੋਰ ਕਦਮ ਵੀ ਚੁੱਕੇ।